ਆਹ ਟਰੈਕਟਰ ਚੂੜ ਚੱਕ ਤੋਂ ਆਉਂਦਾ ਜੀ, ਹਰੇਕ ਵਾਰੀ ਆਉਂਦਾ ਆ ਵੀ ਵੀਰ ਟਰੈਕਟਰ ਲੈ ਕੇ ਆਪਦਾ, ਹਰੇਕ ਵਾਰ ਟਰੈਕਟਰ ਚੂੜ ਚੱਕ ਤੋਂ ਇੱਥੇ ਪਹੁੰਚਦਾ ਜੀ ਆਪਣੇ ਪਿੰਡ ਗੁਰੂਸਰ ਕੌਂਕਿਆਂ ਦੇ ਵਿੱਚ ਨਗਰ ਕੀਰਤਨ ਦੇ। ਤੇ ਧੰਨਵਾਦ ਕਰਦੇ ਆ ਵੀਰ ਦਾ। ਲਓ ਜੀ, ਨਗਰ ਕੀਰਤਨ ਆ ਜੀ ਅੱਜ 11 ਤਰੀਕ ਹੋ ਗਈ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਜੀ, ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਅੱਜ ਨਗਰ ਕੀਰਤਨ ਆ ਜੀ। 10 ਤਰੀਕ ਨੂੰ ਪਾਠ ਆਰੰਭ ਹੋ ਗਏ ਸਨ ਤੇ ਜਿਨ੍ਹਾਂ ਦੇ ਭੋਗ 12 ਤਰੀਕ ਨੂੰ ਪਾਏ ਜਾਣਗੇ ਤੇ ਨਾਲ ਚੁਪਹਿਰਾ ਸਾਹਿਬ ਦਾ ਜਾਪ ਵੀ ਕਰਾਇਆ ਜਾਏਗਾ। ਤੇ ਬਾਕੀ ਇਉਂ ਵੀ ਹਰੇਕ ਐਤਵਾਰ ਨੂੰ 11 ਵਜੇ ਤੋਂ ਲੈ ਕੇ 3 ਵਜੇ ਤੱਕ ਚੁਪਹਿਰਾ ਸਾਹਿਬ ਦੇ ਜਾਪ ਇਸ ਸਥਾਨ ਦੇ ਉੱਤੇ ਹੁੰਦੇ ਆ ਜੀ, ਪਿੰਡ ਗੁਰੂਸਰ ਕੌਂਕੇ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਹਰੇਕ ਐਤਵਾਰ ਨੂੰ 11 ਵਜੇ ਤੋਂ ਲੈ ਕੇ 3 ਵਜੇ ਤੱਕ ਛੇਵੇਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਜੀ। ਇਹ ਨਵੀਂ ਬਣੀ ਹੋਈ ਇਮਾਰਤ ਆ ਜੀ, ਤੁਹਾਨੂੰ ਅੱਗੇ ਵੀ ਆਪਾਂ ਦਿਖਾਈ ਹੋਈ ਆ ਵੀਡੀਓ ਦੇ ਵਿੱਚ।
ਜੇ ਬੱਚਾ ਅੰਗਰੇਜ਼ੀ ਦੀ ਕਲਾਸ ਦੇ ਵਿੱਚ ਗਿਆ ਤੇ ਲੈ ਕੇ ਮੈਥ ਦੀ ਕਿਤਾਬ ਤੇ ਬੈਠ ਗਿਆ ਹਿਸਾਬ ਦੀ,
ਬਾਕੀ ਟਰੈਕਟਰ ਆਪਣੇ ਪਿੰਡੋਂ ਹੀ ਆ ਜੀ, ਗੁਰੂਸਰ ਤੋਂ ਹੀ ਆ, ਤੇ ਜਿਹੜਾ ਮਰਜ਼ੀ ਆ ਕੇ ਆਪਦਾ ਟਰੈਕਟਰ ਇੱਥੇ ਲਾ ਸਕਦਾ ਵਾ। ਜਿਵੇਂ ਹੁਣ ਆਹ ਵੀਰ ਹੋਣੀ ਹਰੇਕ ਸਾਲ ਹੀ ਚੂੜ ਚੱਕ ਤੋਂ ਆ ਕੇ ਲਾਉਂਦੇ ਆ, ਧੰਨਵਾਦ ਆ ਜੀ। ਤੇ ਕੌਂਕੇ ਕਲਾਂ ਤੋਂ ਵੀ ਆ ਜਾਂਦੇ ਆ ਵੀਰ ਭਰਾ ਟਰੈਕਟਰ ਲੈ ਕੇ ਆਪਦੇ। ਵੀਡੀਓ ਪਾ ਲਾਂਗੇ, ਬਾਹਰ ਭੇਜ ਦਾਂਗੇ, ਬਾਹਰਲੇ ਭਾਲਦੇ ਆ।
ਇੰਨੀ ਬਹੁਤ।
ਇਹਦੇ ਨਾਲ ਤਾਂ ਨਗਰ ਕੀਰਤਨ ਬਾਹਰਲੇ ਵੀ ਦੇਖ ਲੈਂਦੇ, ਦਰਸ਼ਨ ਮੇਲੇ ਕਰ ਲੈਂਦੇ ਬਾਹਰਲੀ ਦੁਨੀਆ। ਉਹ ਬੰਦੇ ਦੇ ਨੰਬਰ ਲੱਗ ਜਾਣਾ 20-25 ਮਿੰਟ ਤੋਂ। ਹੁਣ ਹੁਣੇ ਥੋੜ੍ਹਾ ਤਾਂ ਨਾਲ ਦੀ ਨਾਲ ਪੈ ਜਾਣੀ ਆ, ਬਾਅਦ ਚ ਪਊ ਕੱਟ ਕੇ ਹੁਣ। ਯਾਰ ਮੈਂ ਰੱਖੀ ਆ ਕਿਹੜੇ ਚ, ਟਰੈਕਟਰ 'ਚ ਰੱਖੀ ਆ ਇੱਕ 'ਚ, ਮੈਂ ਕਹਿੰਦਾ ਉਹ ਤੁਹਾਡੇ ਵਾਲੇ ਆ ਉਹ 'ਚ ਹੀ ਰੱਖੀ ਆ, ਮੱਖਣ ਵਾਲੇ ਅਰਜਨ 'ਚ ਰੱਖੀ ਆ, ਉਹ 'ਚ ਦੇਖਦਾ ਅਰਜਨ 'ਚ ਰੱਖੀ ਆ। ਉਹ ਗੇਅਰ 'ਚ ਪਈ ਆ, ਲੋ ਹਾਈ ਵਾਲੇ 'ਚ, ਲੋ ਵਾਲੇ ਗੇਅਰ ਤੇ ਚੌੜੀ ਟੇਪ ਪਈ ਆ, ਉਹ ਲਾ ਲਾ ਨਾਲ, ਉਹ ਸੌਖੇ ਰਵਾਂਗੇ। ਆ ਅੱਗ ਪੀਤਿਆ ਆ ਗਿਆ ਜੀ ਜਹਾਜ਼ ਫੁੱਲ ਬੂਟੇ ਸੁੱਟਣ ਵਾਲਾ।
ਸਤਨਾਮ ਵਾਹਿਗੁਰੂ, ਸਤਨਾਮ
ਨਹੀਂ ਤੇਰੇ। ਲਓ ਜੀ, ਛਬੀਲ ਆ ਗਈ।
ਜਿੱਥੇ ਪ੍ਰਬੰਧ ਆ, ਸਿੱਖ ਸੰਗਤਾਂ ਦਾ ਸਹਿਯੋਗ ਲੈ ਕੇ ਸਿੱਖ ਪੰਥ ਦੀ ਭਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਿਆਰੀ ਸਾਧ ਸੰਗਤ ਜੀ ਚਲਾ ਰਹੀ ਹੈ।
ਲਓ ਜੀ, ਪਹਿਲਾ ਪੜਾਅ ਪਿੰਡ ਗੁਰੂਸਰ ਕੌਂਕਿਆਂ ਦੇ ਵਿੱਚ।
ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੇ ਸੰਗਤ ਦਾ ਸਹਿਯੋਗ, ਪਿਆਰੀ ਸਾਧ ਸੰਗਤ ਜੀ, ਗੁਰਦੁਆਰਿਆਂ ਦੇ ਪ੍ਰਬੰਧ ਨਹੀਂ ਜੇ ਚੱਲ ਸਕਦੇ। ਇਹ ਤੁਹਾਡਾ ਸਹਿਯੋਗ ਹੈ, ਇਸੇ ਕਰਕੇ ਪ੍ਰਬੰਧ ਚੱਲਦਾ ਹੈ। ਪ੍ਰਬੰਧ ਕਿਉਂ ਚੱਲਦਾ ਹੈ? ਕਿਉਂਕਿ ਪਾਤਸ਼ਾਹ ਦੀ ਬਾਣੀ ਦਾ ਬਚਨ ਹੈ, ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਸੰਗਤ ਵਿੱਚ ਪ੍ਰਮਾਤਮਾ ਦਾ ਵਾਸਾ ਹੁੰਦਾ ਹੈ। ਅੱਜ ਇਹ ਮਹਾਨ ਨਗਰ ਕੀਰਤਨ ਛੇਵੇਂ ਗੁਰੂ ਸ੍ਰੀ ਗੁਰੂ ਅਰਜਨ ਸਾਹਿਬ।
ਨਾਨਕਸਰ ਸਾਹਿਬ ਆ ਗਏ ਜੀ ਆਪਾਂ, ਨਾਨਕਸਰ ਸਾਹਿਬ ਸਾਹਮਣੇ, ਡਿਉਢੀ ਦੇ ਸਾਹਮਣੇ। ਅੱਜ ਪੁੰਨਿਆ ਦਾ ਦਿਹਾੜਾ ਵੀ ਆ ਜੀ। ਗੁਰਦੁਆਰਾ ਹੀਰਾ ਸਿੰਘ ਜੀ, ਕੌਂਕੇ ਕਲਾਂ, ਬਾਦਲ ਪੱਤੀ ਦੇ ਵਿੱਚ ਲੰਗਰ ਹਾਲ ਬਣਿਆ ਹੋਇਆ ਜੀ। ਸੰਗਤਾਂ ਵੱਲੋਂ ਪ੍ਰਬੰਧ ਕੀਤਾ ਸੀਗਾ ਪ੍ਰਸ਼ਾਦੇ ਪਾਣੀ ਦਾ। NRI ਵੀਰ ਨੌਜਵਾਨਾਂ ਵੱਲੋਂ ਜਿਹੜੀਆਂ ਨਗਰ ਕੀਰਤਨ ਨਾਲ ਆਈਆਂ ਜੀ ਸੰਗਤਾਂ, ਉਹਨਾਂ ਲਈ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕੀਤਾ ਸੀ। ਇਹਨਾਂ ਦਾ ਅਸੀਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੱਥੇ ਵੀ ਸੁਸਾਇਟੀ ਦੇ ਮੂਹਰੇ ਵੀ ਜਿਹੜੀ ਆਪਣੇ ਕਿਸਾਨਾਂ ਵਾਲੀ ਸੁਸਾਇਟੀ ਆ ਜਿਹੜੀ, ਉੱਥੇ ਵੀ ਜਲ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਜੀ। ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਰੀ ਸੁਸਾਇਟੀ ਮੈਂਬਰਾਂ ਦਾ। ਇਹਦੇ ਵਿੱਚ ਕੁਲਫੀਆਂ ਦਾ ਪ੍ਰਬੰਧ ਕੀਤਾ ਹੋਇਆ ਸੰਗਤਾਂ ਵੱਲੋਂ। ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਮੁੰਡਿਆਂ ਦਾ। ਬਹਿਲਾ ਪੱਤੀ ਦੇ ਵਿੱਚ ਵੀ ਹਰ ਸਾਲ ਦੀ ਤਰ੍ਹਾਂ ਇਸ ਸਥਾਨ ਦੇ ਉੱਤੇ ਇਸ ਵਾਰ ਵੀ ਸੰਗਤਾਂ ਦੇ ਲਈ ਸੇਵਾਦਾਰਾਂ ਵੱਲੋਂ ਕੁਲਚੇ ਛੋਲਿਆਂ ਦਾ ਲੰਗਰ ਲਗਾਇਆ ਗਿਆ। ਨਾਲ ਠੰਡੇ ਜਲ ਦਾ ਪ੍ਰਬੰਧ ਕੀਤਾ ਗਿਆ ਜੀ। ਇਹਨਾਂ ਵੀਰਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੀ।
ਤੇ ਚੂਹੜ ਚੱਕ ਅੱਡੇ ਦੇ ਵਿੱਚ ਵੀ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਠੰਡੇ ਮਿੱਠੇ ਜਲ ਦੀ ਛਬੀਲ ਹਰ ਸਾਲ ਦੀ ਤਰ੍ਹਾਂ ਇਸ ਸਥਾਨ ਦੇ ਉੱਤੇ ਇਸ ਵਾਰ ਵੀ ਲਗਾਈ ਗਈ ਤੇ ਅਸੀਂ ਇਹਨਾਂ ਵੀਰਾਂ ਦਾ ਵੀ, ਇਹਨਾਂ ਸੇਵਾਦਾਰਾਂ, ਸਾਰੇ ਵੀਰ ਭਰਾਵਾਂ ਦਾ, ਜਿੰਨੇ ਵੀ ਸੇਵਾਦਾਰ ਵੀਰ ਇੱਥੇ ਸੇਵਾ ਕਰ ਰਹੇ, ਅਸੀਂ ਧੰਨਵਾਦ ਕਰਦੇ ਹਾਂ ਜੀ। ਜੈਨ ਪੱਤੀ ਦੇ ਵਿੱਚ ਜਲ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਜੀ। ਹੈਲੋ, ਆਹ ਗੇਟ ਤੇ ਹੀ, ਆਹ ਗੇਟ ਤੇ ਹੀ ਆ ਤੁਰਿਆ। ਜੀ ਨਗਰ ਕੀਰਤਨ ਦੀ ਹੋ ਗਈ ਆ ਜੀ ਹੁਣ। ਜੇ ਐਸੇ ਸਥਾਨਾਂ ਤੋਂ ਨਗਰ ਕੀਰਤਨ ਸੁਬਾਹ ਤਕਰੀਬਨ 9:30 ਵਜੇ ਰਵਾਨਾ ਹੋਏ ਸੀ ਤੇ ਹੁਣ 7:30 ਤਕਰੀਬਨ ਹੋ ਚੁੱਕਿਆ, 7:15, ਤੇ ਹੁਣ ਐਸੇ ਸਥਾਨਾਂ ਦੇ ਉੱਤੇ ਨਗਰ ਕੀਰਤਨ ਦੀ ਸਮਾਪਤੀ ਆ ਜੀ। ਧੰਨਵਾਦ ਜੀ। ਸੇਵਾਦਾਰਾਂ ਨੂੰ, ਜਿੰਨੇ ਵੀ ਬੱਚਿਆਂ ਨੇ ਜਾਂ ਵੱਡਿਆਂ ਨੇ ਸੇਵਾ ਕੀਤੀ, ਜਾਂ ਜਿਹੜੇ ਵੀਰ ਭਰਾ ਟਰੈਕਟਰ ਨਾਲ ਲੈ ਕੇ ਗਏ, ਜਾਂ ਜਿਨ੍ਹਾਂ ਨੇ ਸੇਵਾ ਕੀਤੀ, ਉਹਨਾਂ ਨੂੰ ਮੈਂਬਰਾਂ ਵੱਲੋਂ ਪਾਲਕੀ ਸਜਵਾਈ, ਜਾਂ ਜਿਹੜੇ ਵੀਰ ਭਰਾ ਟਰੈਕਟਰ ਲੈ ਕੇ ਗਏ, ਜਾਂ ਜਿਹੜੇ ਵੀਰ ਭਰਾਵਾਂ ਨੇ ਮੂਹਰੇ ਝਾੜੂ ਦੀ ਸੇਵਾ ਕੀਤੀ ਹੈ ਜੀ, ਸਾਰਿਆਂ ਨੂੰ ਗੁਰਦੁਆਰਾ ਦੀ ਮੁਲਾਜ਼ਮਾਂ ਵੱਲੋਂ, ਜਿਹੜੇ ਗੁਰਦੁਆਰਾ ਸਾਹਿਬ ਦੇ ਵਿੱਚ ਜਿੰਨੇ ਵੀ ਮੁਲਾਜ਼ਮ ਨੇ, ਮੈਨੇਜਰ ਸਾਹਿਬ ਵੱਲੋਂ ਜਾਂ ਜਿਹੜੇ ਨਾਲ ਹੋਰ ਮੁਲਾਜ਼ਮ ਨੇ ਤੇ ਪਿੰਡ ਵੱਲੋਂ ਸਰੋਪੇ ਦਿੱਤੇ ਗਏ।
ਜਾਂ ਜਿਹੜੇ ਵੀਰ ਭਰਾਵਾਂ